ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਨਲਾਈਨ ਕਲਾਸ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਪਿਆਰੇ ਬੱਚਿਓ, ਅੱਜ ਆਪਾਂ
ਪੰਜਵੀਂ ਜਮਾਤ ਦੇ ਵਿਸ਼ਾ ਗਣਿਤ ਦੇ ਪੰਨਾ ਨੰਬਰ 5 ਅਤੇ 6 ਦੇ ਉੱਤੇ ਦਿੱਤੇ ਹੋਏ ਸਵਾਲ 11ਵਾਂ ਖਾਲੀ ਥਾਵਾਂ ਭਰੋ ਦਾ ਅਭਿਆਸ ਕਰਾਂਗੇ। ਸਾਡਾ ਸਭ ਤੋਂ ਪਹਿਲਾ ਸਵਾਲ ਹੈ ਇੱਕ ਅੰਕ ਦੀ ਛੋਟੀ ਤੋਂ ਛੋਟੀ ਸੰਖਿਆ। ਪਿਆਰੇ ਬੱਚਿਓ, ਜਦੋਂ ਅਸੀਂ 1 ਤੋਂ ਲੈ ਕੇ 100 ਤੱਕ ਗਿਣਤੀ ਲਿਖਦੇ ਹਾਂ ਤਾਂ ਅਸੀਂ ਦੇਖਦੇ ਹਾਂ ਤੇ 1 ਤੋਂ ਲੈ ਕੇ 9 ਤੱਕ ਜਿਹੜੇ ਅੰਕ ਨੇ ਉਹ ਇੱਕ ਇੱਕ ਆਉਂਦੇ ਹਨ ਅਤੇ 10 ਤੋਂ 2 ਅੰਕ 1 0 ਸ਼ੁਰੂ ਹੋ ਜਾਂਦੇ ਹਨ। ਤਾਂ ਸਾਡੇ ਜਿਹੜੇ ਇੱਕ ਅੰਕ ਵਾਲੀਆਂ ਕੁੱਲ ਸੰਖਿਆਵਾਂ ਨੇ ਉਹ 9 ਹਨ। 9 ਦੇ ਵਿੱਚੋਂ ਅਸੀਂ ਸਭ ਤੋਂ ਛੋਟੀ ਸੰਖਿਆ ਲਿਖਣੀ ਹੈ। ਸਭ ਤੋਂ ਛੋਟੀ ਸਾਡੀ ਸੰਖਿਆ ਹੈ 1। ਸਾਡਾ ਉੱਤਰ ਕੀ ਆਏਗਾ? 1। ਅਗਲਾ ਸਾਡਾ ਸਵਾਲ ਹੈ ਦੋ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ। ਦੋ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਸਾਡੀ 10 ਤੋਂ ਸ਼ੁਰੂ ਹੋ ਕੇ 99 ਤੱਕ, ਜਦੋਂ ਅਸੀਂ 1 ਤੋਂ ਲੈ ਕੇ 100 ਤੱਕ ਗਿਣਤੀ ਲਿਖਦੇ ਹਾਂ, ਜਾਂਦੀ ਹੈ। ਇਹ ਸਾਰੇ ਹੀ ਦੋ ਦੋ ਅੰਕ ਹਨ। 100 ਦੇ 3 ਅੰਕ ਹਨ, 1 ਤੋਂ 9 ਤੱਕ ਇੱਕ ਇੱਕ ਅੰਕ ਹੈ। ਅਸੀਂ ਦੋ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ, ਜਿੱਥੋਂ ਸਾਡੀ ਗਿਣਤੀ ਦੋ ਅੰਕਾਂ ਦੀ ਸ਼ੁਰੂ ਹੁੰਦੀ ਹੈ, ਉਹ ਵਾਲੀ ਹੁੰਦੀ ਹੈ 1 0 10। ਤਾਂ ਸਾਡਾ ਉੱਤਰ ਕੀ ਆਏਗਾ? 10। ਦੋ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਜਿਹੜੀ ਹੈ ਉਹ ਹੈ 10। ਅਗਲਾ ਸਾਡਾ ਸਵਾਲ ਹੈ ਤਿੰਨ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ। ਪਿਆਰੇ ਬੱਚਿਓ, ਤਿੰਨ ਅੰਕਾਂ ਦੀ ਜਦੋਂ ਅਸੀਂ ਗਿਣਤੀ ਨੂੰ ਅੱਗੇ 1000 ਤੱਕ ਵਧਾਉਂਦੇ ਹਾਂ, 91, 92, 93, 99 ਤੱਕ ਸਾਡੀਆਂ ਸੰਖਿਆਵਾਂ ਦੋ ਅੰਕੀ ਸੰਖਿਆਵਾਂ ਹੁੰਦੀਆਂ ਹਨ ਤੇ 100 ਤੋਂ ਸਾਡੇ ਤਿੰਨ ਅੰਕ ਸ਼ੁਰੂ ਹੋ ਜਾਂਦੇ ਹਨ। 100 ਤੋਂ ਲੈ ਕੇ 999 ਤੱਕ ਸਾਡੀਆਂ ਸਾਰੀਆਂ ਹੀ ਤਿੰਨ ਅੰਕੀ ਸੰਖਿਆਵਾਂ ਹੁੰਦੀਆਂ ਹਨ। ਤਾਂ ਇਹਦੇ ਵਿੱਚ ਜਿਹੜੀ ਸਭ ਤੋਂ ਛੋਟੀ ਸੰਖਿਆ ਹੈ ਉਹ 100 ਤੋਂ ਹੀ ਸ਼ੁਰੂ ਹੁੰਦੀ ਹੈ। ਤਾਂ ਤਿੰਨ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਕਿਹੜੀ ਹੋਈ ਸਾਡੀ? 100। ਹੁਣ ਇਸੇ ਤਰ੍ਹਾਂ ਸਾਡੀ ਆਏਗੀ ਚਾਰ ਅੰਕੀ ਸੰਖਿਆ। ਚਾਰ ਅੰਕੀ ਛੋਟੀ ਤੋਂ ਛੋਟੀ ਸੰਖਿਆ, ਚਾਰ ਅੰਕੀ ਸੰਖਿਆ 999 ਤੱਕ ਤਿੰਨ ਅੰਕ ਹੁੰਦੇ ਹਨ। 1000 ਤੋਂ ਸਾਡੇ ਚਾਰ ਅੰਕ ਸ਼ੁਰੂ ਹੋ ਜਾਂਦੇ ਹਨ, ਜਿਹੜੇ ਕਿ 9999 ਤੱਕ ਚਾਰ ਅੰਕ ਹੀ ਚੱਲਦੇ ਹਨ। ਤਾਂ ਸਾਡੇ ਚਾਰ ਅੰਕਾਂ ਦੀ ਛੋਟੀ ਛੋਟੀ ਸੰਖਿਆ ਕਿਹੜੀ ਹੋਈ? 1000। ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਪਿਆਰੇ ਬੱਚਿਓ, ਇਸੇ ਤਰ੍ਹਾਂ ਹੀ ਚੱਲਦੇ ਜਾਣਾ ਹੈ। ਇੱਕ ਅੰਕ ਦੀ 1, ਦੋ ਅੰਕਾਂ ਦੀ 1 0, ਦੋ ਅੰਕ ਹੋ ਗਏ 10, ਤਿੰਨ ਅੰਕਾਂ ਦੀ 1 ਦੇ ਨਾਲ ਦੋ ਜ਼ੀਰੋਆਂ 100, ਚਾਰ ਅੰਕਾਂ ਦੀ 1 ਦੇ ਨਾਲ ਤਿੰਨ ਜ਼ੀਰੋਆਂ 1000, ਪੰਜ ਅੰਕਾਂ ਦੀ 1 ਦੇ ਨਾਲ ਚਾਰ ਜ਼ੀਰੋਆਂ। ਕੁੱਲ ਕਿੰਨੇ ਅੰਕ ਹੋ ਜਾਣਗੇ ਇਹ? ਪੰਜ ਅੰਕ। 1, 2, 3, 4, 5। ਤਾਂ ਇਹਦਾ ਉੱਤਰ ਕੀ ਆਏਗਾ? ਇਕਾਈ, ਦਹਾਈ, ਸੈਂਕੜਾ, ਹਜ਼ਾਰ, 10,000। ਤਾਂ 10,000 ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਹੋਏਗੀ। ਤੇ 6 ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ, ਇੱਕ ਜ਼ੀਰੋ ਅਸੀਂ ਹੋਰ ਵਧਾ ਦੇਵਾਂਗੇ, 1 ਦੇ ਨਾਲ ਪੰਜ ਜ਼ੀਰੋਆਂ। ਇਕਾਈ, ਦਹਾਈ, ਸੈਂਕੜਾ, ਹਜ਼ਾਰ, 10, 10,000, 1 ਲੱਖ। 1 ਲੱਖ 6 ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਹੁੰਦੀ ਹੈ। ਸਾਡਾ ਅਗਲਾ ਸਵਾਲ ਆ ਗਿਆ, ਇੱਕ ਅੰਕ ਦੀ ਵੱਡੀ ਤੋਂ ਵੱਡੀ ਸੰਖਿਆ। ਪਿਆਰੇ ਬੱਚਿਓ, ਪਹਿਲਾਂ ਅਸੀਂ ਛੋਟੀ ਤੋਂ ਛੋਟੀ ਸੰਖਿਆ ਤੇ ਗੱਲਬਾਤ ਕਰ ਰਹੇ ਸੀ, ਹੁਣ ਅਸੀਂ ਇੱਕ ਅੰਕ ਦੀ ਵੱਡੀ ਤੋਂ ਵੱਡੀ ਸੰਖਿਆ। ਪਿਆਰੇ ਬੱਚਿਓ, ਅਸੀਂ 1 ਤੋਂ ਲੈ ਕੇ 100 ਤੱਕ ਦੀ ਗਿਣਤੀ ਵਿੱਚ ਦੇਖਦੇ ਹਾਂ, 1 ਤੋਂ ਲੈ ਕੇ 9 ਤੱਕ ਦੀਆਂ ਜਿਹੜੀਆਂ ਸੰਖਿਆਵਾਂ ਨੇ, ਉਹ ਇੱਕ ਅੰਕੀ ਸੰਖਿਆਵਾਂ ਹੁੰਦੀਆਂ ਹਨ। ਤਾਂ ਹੁਣ ਅਸੀਂ ਵੱਡੀ ਤੋਂ ਵੱਡੀ ਸੰਖਿਆ ਸਾਡੀ ਕਿਹੜੀ ਆਏਗੀ? 9। ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ। ਪਿਆਰੇ ਬੱਚਿਓ, 1 ਤੋਂ ਲੈ ਕੇ 100 ਤੱਕ ਦੀ ਗਿਣਤੀ ਵਿੱਚ ਅਸੀਂ ਦੇਖਿਆ ਸੀ, 10 ਤੋਂ ਲੈ ਕੇ 99 ਤੱਕ ਦੀਆਂ ਸੰਖਿਆਵਾਂ ਦੋ ਅੰਕੀ ਸੰਖਿਆਵਾਂ ਹੁੰਦੀਆਂ ਹਨ। 10 ਸਾਡੀ ਛੋਟੀ ਤੋਂ ਛੋਟੀ ਸੰਖਿਆ ਹੈ ਤੇ ਅਖੀਰ ਵਾਲੀ ਦੋ ਅੰਕੀ ਸੰਖਿਆ ਸਾਡੀ ਹੁੰਦੀ ਹੈ 99। 99 ਦੋ ਅੰਕੀ ਵੱਡੀ ਤੋਂ ਵੱਡੀ ਸੰਖਿਆ ਹੈ। ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ। ਪਿਆਰੇ ਬੱਚਿਓ, ਤਿੰਨ ਅੰਕ ਸਾਨੂੰ ਪਤਾ ਹੈ 100 ਤੋਂ ਸ਼ੁਰੂ ਹੋ ਕੇ 999 ਤੱਕ ਜਾਂਦੇ ਹਨ। ਤਾਂ ਸਾਡੀ 999 ਜਿਹੜੀ ਸੰਖਿਆ ਹੈ, ਉਹ ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਹੋਵੇਗੀ, ਕਿਉਂਕਿ 999 ਤੋਂ ਬਾਅਦ ਚਾਰ ਅੰਕ ਸਾਡੇ ਸ਼ੁਰੂ ਹੋ ਜਾਂਦੇ ਹਨ। 1000 ਦੇ ਵਿੱਚ ਚਾਰ ਅੰਕ ਹੁੰਦੇ ਹਨ, ਤਾਂ 999 ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਹੁੰਦੀ ਹੈ। ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ, ਚਾਰ ਅੰਕਾਂ ਦੀ ਜਿਸ ਤਰ੍ਹਾਂ ਇਹ 9 9 9 ਵੱਧਦੇ ਜਾ ਰਹੇ ਹਨ, ਤਾਂ ਇੱਕ 9 ਹੋਰ ਵਧਾ ਦੇਵਾਂਗੇ, 4 9 9999 ਸਾਡੀ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਹੋਏਗੀ। ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ, ਅਸੀਂ ਇੱਕ 9 ਦਾ ਇਜ਼ਾਫਾ ਹੋਰ ਕਰ ਦੇਣਾ ਹੈ, 99,999 ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਹੁੰਦੀ ਹੈ। ਪਿਆਰੇ ਬੱਚਿਓ, ਉਮੀਦ ਕਰਦਾ ਹਾਂ ਇਸ ਵੀਡੀਓ ਵਿਚਲੇ ਸਵਾਲ ਵੀ ਤੁਹਾਨੂੰ ਸਮਝ ਆ ਗਏ ਹੋਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।